ਸਰ, ਅੱਜ ਅਜਨਾਲੇ ਪਹੁੰਚੇ ਹੋ।
ਅੱਜ ਅਜਨਾਲਾ ਸ਼ਹਿਰ ਦੇ ਵਿੱਚ ਇਸ ਵੇਲੇ ਆਪਾਂ ਖੜ੍ਹੇ ਹਾਂ। ਇਹ ਸ਼ਹਿਰ ਦੇ ਜਿਹੜੇ ਕੁਝ ਪਰਿਵਾਰ ਇੱਦਾਂ ਦੇ ਨੇ ਜਿਹੜੇ ਇਹ ਸ਼ਹਿਰ ਦੀ ਰੀੜ੍ਹ ਦੀ ਹੱਡੀ ਨੇ, ਜਿਨ੍ਹਾਂ ਦਾ ਇਸ ਸ਼ਹਿਰ ਦੀ ਹੋਂਦ ਦੇ ਵਿੱਚ ਬਹੁਤ ਵੱਡਾ ਰੋਲ ਹੈ। ਉਹਨਾਂ ਚੋਂ ਸਾਡੇ ਵੱਡੇ ਭੈਣ ਜੀ ਕਰਮਜੀਤ ਕੌਰ ਨਿੱਝਰ, ਉਹਨਾਂ ਦਾ ਪਰਿਵਾਰ ਸਾਬਕਾ ਕੌਂਸਲਰ ਹੈ। ਬਹੁਤ ਵੱਡਾ ਨਿੱਝਰ ਪਰਿਵਾਰ ਹੈ ਅਜਨਾਲੇ ਦਾ, ਸਾਰੇ ਲੋਕਾਂ ਨੂੰ ਪਤਾ। ਉਹ ਸਾਰਾ ਪਰਿਵਾਰ ਜਿਹੜਾ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ, ਪੰਜਾਬ ਸਰਕਾਰ ਦੇ ਵਿਕਾਸ ਦੇ ਕੰਮਾਂ ਤੋਂ ਖੁਸ਼ ਹੋ ਕੇ ਭੈਣ ਜੀ ਹੋਣੀ ਆਪਣੇ ਬੱਚਿਆਂ ਸਮੇਤ, ਆਪਣੇ ਪਰਿਵਾਰ ਸਮੇਤ ਅੱਜ ਸਾਡੇ ਨਾਲ ਰਲੇ ਆ। ਔਰ ਮੈਂ ਸਮਝਦਾ ਕਿ ਇਹ ਅਜਨਾਲੇ ਵਾਸਤੇ ਇੱਕ ਬਹੁਤ ਹੀ ਬਿਹਤਰੀਨ ਤੇ ਚੰਗਾ ਸੁਨੇਹਾ ਕਿ ਜਿਹੜੇ ਅਸੀਂ ਵਿਕਾਸ ਦੇ ਕੰਮ ਕਰ ਰਹੇ ਹਾਂ, ਜਿਹੜੇ ਵਿਕਾਸ ਪੱਖੀ ਲੋਕ ਨੇ ਭਾਵੇਂ ਕਿਸੇ ਵੀ ਪਾਰਟੀ ਦੇ ਵਿੱਚ, ਜਿਹੜੇ ਚਾਹੁੰਦੇ ਆ ਕਿ ਸਾਡੇ ਸ਼ਹਿਰ ਦਾ, ਸਾਡੇ ਇਲਾਕੇ ਦਾ, ਸਾਡੇ ਜ਼ਿਲ੍ਹੇ ਦਾ, ਸਾਡੀ ਸਟੇਟ ਦਾ ਵਿਕਾਸ ਹੋਵੇ, ਉਹ ਸਾਰੇ ਇਸ ਵੇਲੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ, ਅਜਨਾਲੇ ਦੇ ਵਿੱਚ, ਅੰਮ੍ਰਿਤਸਰ 'ਚ ਜਿਹੜੇ ਆ ਉਹ ਸਾਡੇ ਨਾਲ ਤੁਰ ਰਹੇ ਆ। ਔਰ ਮੈਨੂੰ ਖੁਸ਼ੀ ਹੈ, ਅਸੀਂ ਕਾਫੀ ਕੰਮ ਕੀਤਾ ਅਜਨਾਲੇ ਵਾਸਤੇ, ਪਰ ਅਜੇ ਤਿੰਨ ਸਾਲ ਬਾਕੀ ਨੇ ਅਤੇ ਬਹੁਤ ਕੰਮ ਵੀ ਬਾਕੀ ਹੈ। ਔਰ ਜਦੋਂ ਇੱਦਾਂ ਦੇ ਪੜ੍ਹੇ ਲਿਖੇ ਪਰਿਵਾਰ, ਜਿਨ੍ਹਾਂ ਦਾ ਐਜੂਕੇਸ਼ਨ ਦੇ ਵਿੱਚ ਬਹੁਤ ਵੱਡਾ ਰੋਲ ਹੈ, ਜਿਹੜੇ ਸਕੂਲ ਕਾਲਜ ਚਲਾਉਂਦੇ ਨੇ, ਔਰ ਇੱਦਾਂ ਦੇ ਪਰਿਵਾਰ ਜਦੋਂ ਸਾਡੇ ਨਾਲ ਆਏ ਤੇ ਸਾਨੂੰ ਹੋਰ ਸਿੱਖਿਆ ਮਿਲੂਗੀ, ਅਸੀਂ ਰਲ ਕੇ ਆਪਣੇ ਹਲਕੇ ਦਾ ਕੰਮ ਜਿਹੜਾ ਬਿਹਤਰ ਕਰਾਂਗੇ। ਸੋ ਮੈਂ ਭੈਣ ਜੀ ਨੂੰ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਬੱਚਿਆਂ ਨੂੰ, ਸਾਰਿਆਂ ਨੂੰ welcome ਕਹਿੰਦਾ, ਜੀ ਆਇਆਂ ਕਹਿੰਦਾ, ਔਰ ਉਹਨਾਂ ਨੂੰ ਮੈਂ ਵਿਸ਼ਵਾਸ ਦਿਵਾਉਂਦਾ ਕਿ ਉਹਨਾਂ ਦਾ ਮਾਣ ਤਾਣ ਸਨਮਾਨ ਜਿਹੜਾ ਪਾਰਟੀ ਦੇ ਅੰਦਰ, ਸਾਡੇ ਪਰਿਵਾਰ ਦੇ ਵਿੱਚ ਜਿਹੜਾ ਉਹ ਸਭ ਤੋਂ ਜ਼ਿਆਦਾ ਹੋਊਗਾ। ਇਹ ਇਹ ਮੈਂ ਉਹਨਾਂ ਨੂੰ welcome ਕਰਦਾ।
ਕੀ ਕਹਿੰਦੇ ਜੀ ਤੁਸੀਂ ਵੀ ਦੋ ਸਾਲ ਅ, ਕੰਮ ਬੇਮਿਸਾਲ ਦਾ ਰਿਪੋਰਟ ਕਾਰਡ ਤੁਸੀਂ ਪੇਸ਼ ਕੀਤਾ, ਉਹਦਾ ਇਹ ਅਸਰ ਵਖ ਲਿਆ?
ਹਾਂਜੀ ਹਾਂਜੀ, ਉਹਦਾ ਅਸਰ ਹੈ, ਉਹਦਾ ਅਸਰ ਹੈ। ਔਰ ਦੇਖੋ ਸਾਡੇ ਆਈ ਜੀ ਸਾਹਿਬ ਕੁੰਵਰ ਵਿਜੇ ਪ੍ਰਤਾਪ ਜੀ, ਸਰ ਆ ਜਾਓ। ਆ ਦੇਖੋ ਪੜ੍ਹੇ ਲਿਖੇ ਬੰਦੇ ਸ਼ਾਮਲ ਹੋਏ ਆ, ਨਾਲ ਹੀ ਪੜ੍ਹੇ ਲਿਖੇ ਸਾਡੇ ਰਿਟਾਇਰਡ ਅਫਸਰ ਜਿਹੜੇ ਆ ਉਹ ਮਤਲਬ ਆ ਗਏ। ਜਿਹੜਾ ਅਸੀਂ ਕੰਮ ਕਰ ਰਹੇ ਉਸ ਕੰਮ ਤੋਂ ਖੁਸ਼ ਹੋ ਕੇ ਹੀ ਇੱਦਾਂ ਦੇ ਸਾਡੇ ਭੈਣ ਭਰਾ ਸਾਡੇ ਨਾਲ ਜਿਹੜੇ ਤੁਰ ਰਹੇ ਆ। ਉਹਦਾ ਇਹ ਇਹ ਹੋਰ ਵੀ ਅਜੇ ਬੜੇ ਪਰਿਵਾਰ ਨੇ, ਅਗਲੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਕਿ ਕਿੰਨੇ ਅਜਨਾਲਾ ਦੇ ਕਿੰਨੇ ਚੰਗੇ ਲੋਕ ਜਿਹੜੇ ਆ। ਸਰ ਮੈਂ ਮੇਰਾ ਤਾਂ ਇੱਕ ਬੇਨਤੀ ਹੈ ਸਾਰਿਆਂ ਨੂੰ, ਆਪਾਂ ਸਿਆਸਤ ਕਰਦੇ ਹਾਂ, ਆਪਾਂ ਗੰਦਮੰਦ ਬੋਲਣ ਦੀ ਬਜਾਏ ਕੰਮ ਕਰੀਏ, ਕੰਮ ਕਰਕੇ ਲੋਕਾਂ ਨੂੰ ਦਿਖਾਈਏ, ਲੋਕਾਂ ਨੇ ਸਾਨੂੰ ਵੋਟਾਂ ਪਾਈਆਂ। ਉਹ ਜੇ ਕੰਮ ਕਰਾਂਗੇ ਤਾਂ ਅਗਲੀ ਵਾਰ ਲੋਕ ਸਾਨੂੰ ਵੋਟਾਂ ਪਾਉਣਗੇ, ਨਹੀਂ ਕਰਾਂਗੇ ਤਾਂ ਵੀ ਅਸੀਂ ਤਾਂ, ਮੈਂ ਤਾਂ ਸਿੱਧਾ ਕਹਿੰਦਾ ਵੀ ਜੇ ਕੰਮ ਕੀਤਾ ਵੋਟ ਪਾ ਦਿਓ, ਨਹੀਂ ਕੀਤਾ ਤਾਂ ਵੀ ਰਹਿਣ ਦਿਓ, ਸਮਝਦੇ ਕਿ ਨਹੀਂ ਗੱਲ? ਪਰ ਭੈਣ ਜੀ ਦੇ ਆ ਗਏ ਅੱਜ ਅਤੇ ਮੇਰਾ ਅੱਜ ਮਨ ਬਹੁਤ ਖੁਸ਼। ਮੈਨੂੰ ਲੱਗਾ ਕਿ ਜਿਹੜਾ ਕੰਮ ਕਰ ਰਹੇ ਹਾਂ ਸਾਡੇ ਉਸ ਕੰਮ ਨੂੰ ਬੂਰ ਪੈਣਾ, ਜਿਹੜਾ ਸਾਹਮਣੇ ਅੰਬ ਦਾ ਬੂਟਾ ਉਹਨੂੰ ਬੂਰ ਪਿਆ ਦੇਖੋ ਤੁਸੀਂ, ਇੱਦਾਂ ਜਿਹੜੇ ਅਸੀਂ ਕੰਮ ਕੀਤੇ ਉਹਨਾਂ ਨੂੰ ਬੂਰ ਪੈਣਾ ਸ਼ੁਰੂ ਹੋ ਗਿਆ। ਇੱਦਾਂ ਦੇ ਲੋਕ ਸਾਡੇ ਨਾਲ ਆ ਗਏ, ਇੱਦਾਂ ਦੇ ਪਰਿਵਾਰ ਜਿਹੜੇ ਜਿਨ੍ਹਾਂ ਦੇ ਬੱਚੇ ਇੰਗਲੈਂਡ ਦੇ ਵਿੱਚ ਸੁਪਰੀਮ ਕੋਰਟ ਦੇ ਵਕੀਲ ਨੇ, ਉਹ ਲੋਕ ਸਾਡੇ ਨਾਲ ਆ ਰਹੇ ਤੇ ਇਹਦਾ ਮਤਲਬ ਕਿ ਅਸੀਂ ਚੰਗੇ ਚੰਗੇ ਰਾਹ ਦੇ ਉੱਤੇ ਹਾਂ।
ਚੱਲ ਰਹੀ।
ਸਮਝ ਗਏ ਭੈਣ ਜੀ ਨੂੰ ਪੁੱਛੋ।
ਠੀਕ ਹੈ, thank.
Waheguru ji ਕੀ ਫਤਿਹ। ਮੇਰਾ ਨਾਮ ਕਰਮਜੀਤ ਕੌਰ ਆ। ਮੈਂ ਸਾਹਿਬਜ਼ਾਦਾ ਅਜੀਤ ਸਿੰਘ ਸਕੂਲ ਅਜਨਾਲਾ ਦੀ ਮੈਨੇਜਿੰਗ ਡਾਇਰੈਕਟਰ ਹਾਂ। ਅੱਜ ਬਹੁਤ ਖੁਸ਼ੀ ਹੋ ਰਹੀ ਆ ਕਿ ਅਸੀਂ ਭਾਜੀ ਧਾਲੀਵਾਲ ਸਾਹਿਬ, ਮੰਤਰੀ ਸਾਹਿਬ ਨੂੰ ਬੁਲਾਇਆ, ਕਿਉਂਕਿ ਸਾਨੂੰ ਆਮ ਪਾਰਟੀ ਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਪਿਆਰ ਵੀ ਆ, ਬਹੁਤ ਜ਼ਿਆਦਾ ਸਾਨੂੰ ਵਧੀਆ ਕਾਰਨਾਮੇ, ਕੰਮ ਇਹਨਾਂ ਦੇ ਬਹੁਤ ਅੱਛੇ ਲੱਗੇ, ਡਿਵੈਲਪਮੈਂਟ ਬਹੁਤ ਹੋਈ ਆ, ਸ਼ਹਿਰ 'ਚ ਡਿਵੈਲਪਮੈਂਟ ਨਜ਼ਰ ਆ ਰਹੀ ਆ। ਬਾਕੀ ਜਦੋਂ ਦੀ ਇਹਨਾਂ ਨੇ ਇਹ ਪਾਰਟੀ 'ਚ ਆਏ ਨੇ, ਭਗਵੰਤ ਸਿੰਘ ਮਾਨ ਹੋਰੀ ਸਾਡੇ ਸੀ ਐਮ ਨੇ, ਉਹਨਾਂ ਨੇ ਬਹੁਤ ਹੀ ਨੀਅਤ ਅਤੇ ਨੀਤੀ ਨਾਲ ਕੰਮ ਕੀਤੇ ਨੇ। ਦੋ ਹੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਅਸੀਂ ਸੋਚਦੇ ਹਾਂ ਕਿ ਪੋਲੀਟਿਕਸ 'ਚ ਹੋਣੀਆਂ ਬਹੁਤ ਜ਼ਰੂਰੀ ਨੇ। ਜਿਹੜੇ ਵੀ ਆਪਣੇ ਵਾਗਡੋਰ ਸੰਭਾਲਦੇ ਨੇ ਆਪਣੀ ਸਟੇਟ ਦੀ ਜਾਂ ਆਪਣੇ ਦੇਸ਼ ਦੀ, ਉਹਨਾਂ ਦੇ ਨੀਅਤ ਅਤੇ ਨੀਤੀ ਸਾਫ਼ ਹੋਣੀ ਚਾਹੀਦੀ ਆ। ਸਾਨੂੰ ਨੀਅਤ ਅਤੇ ਨੀਤੀ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਬਹੁਤ ਹੀ ਜ਼ਿਆਦਾ ਇਮਾਨਦਾਰੀ ਦੇ ਨਾਲ ਅਤੇ ਇਹ ਕੰਮ ਕਰ ਰਹੇ ਨੇ, ਡਿਵੈਲਪਮੈਂਟ ਕਰ ਰਹੇ ਨੇ। ਇਸ ਕਰਕੇ ਸਾਡਾ ਦਿਲ ਕੀਤਾ ਕਿ ਅਸੀਂ ਇਸ ਪਾਰਟੀ ਨੂੰ ਅਡੋਪਟ ਕਰੀਏ। ਅੱਜ ਸਾਰਾ ਪਰਿਵਾਰ ਅਤੇ ਸਾਡੇ ਸਾਰੇ ਨਿੱਜਰ ਪਰਿਵਾਰ ਇਕੱਠੇ ਹੋ ਕੇ ਅਸੀਂ ਆਮ ਪਾ- ਪਾਰਟੀ ਦੇ ਨਾਲ ਅਸੀਂ ਮਿਲ ਗਏ ਹਾਂ। ਇਸ ਲਈ ਸਾਨੂੰ ਦਿਲੋਂ ਖੁਸ਼ੀ ਹੈ ਅਤੇ ਇਹਨਾਂ ਦਾ ਅਸੀਂ ਹਾਰਦਿਕ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।